ਅੱਜ ਦੀ ਇਸ ਖਬਰ ਤੋਂ ਬਹੁਤ ਕੁਝ ਸਿੱਖਣ ਦੇ ਲਈ ਮਿਲ ਸਕਦਾ ਹੈ। ਕੋਈ ਇੱਕ ਵਿਅਕਤੀ ਦੀ ਜਿਹੜੀ ਗਲਤੀ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖਿਆ ਜਾ ਸਕਦਾ ਹੈ ਤੇ ਬਹੁਤ ਸਾਰੀਆਂ ਹੋਰ ਜਾਨਾਂ ਬਚਾਈਆਂ ਜਾ ਸਕਦੀਆਂ ਨੇ। ਇਹ ਨਿਊਯਾਰਕ ਦੇ ਵਿੱਚ ਨਾਸੂ ਕਾਉਂਟੀ ਪੁਲਿਸ ਡਿਪਾਰਟਮੈਂਟ ਦੀ ਖਬਰ ਹੈ, ਜਿਨ੍ਹਾਂ ਨੇ ਦੱਸਿਆ ਕਿ ਸਾਨੂੰ ਨਾਸੂ ਓਪਨ ਐਮਆਰਆਈ ਦੇ ਵਿੱਚ ਕਾਲ ਕੀਤੀ ਗਈ। ਐਮਆਰਆਈ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ, ਜਿਹਦੇ ਕਰਕੇ ਪੁਲਿਸ ਡਿਪਾਰਟਮੈਂਟ ਨੂੰ ਕਾਲ ਕੀਤੀ ਗਈ ਸੀ। ਹੁਣ ਹੋਇਆ ਕੀ? ਇੱਕ ਔਰਤ, ਉਸ ਦੇ ਨੀ ਦੀ ਐਮਆਰਆਈ ਹੋ ਰਹੀ ਸੀ, ਉਹਦਾ ਗੋਡਾ ਦੁਖਦਾ ਸੀ। ਡਾਕਟਰ ਨੇ ਐਮਆਰਆਈ ਕਰਨ ਵਾਸਤੇ ਕਿਹਾ ਸੀ। ਉਹ ਐਮਆਰਆਈ ਤੇ ਜਿਹੜੀ ਕਲੀਨਿਕ ਦੇ ਵਿੱਚ ਉੱਥੇ ਨਾਸੂ ਓਪਨ ਐਮਆਰਆਈ ਦੇ ਵਿੱਚ ਚਲੀ ਗਈ। ਉੱਥੇ ਜਾ ਕੇ ਉਹਦੀ ਐਮਆਰਆਈ ਚੱਲ ਰਹੀ ਸੀ ਤੇ ਉਹਨੂੰ ਥੋੜਾ ਜਿਹਾ ਆਪਣੇ ਆਪ ਨੂੰ ਮੂਵ ਕਰਨ ਦੇ ਲਈ ਹੈਲਪ ਚਾਹੀਦੀ ਸੀ, ਉੱਠਣ ਦੇ ਲਈ ਹੈਲਪ ਚਾਹੀਦੀ ਸੀ। ਔਰ ਉਸ ਔਰਤ ਨੇ ਆਪਣੇ ਜਿਹੜੀ ਉੱਥੇ ਟੈਕਨੀਸ਼ੀਅਨ ਸੀ, ਜਿਹੜੀ ਐਮਆਰਆਈ ਕਰ ਰਹੀ ਸੀ, ਉਹ ਉਹਨੂੰ ਕਹਿੰਦੀ ਕਿ ਮੇਰੇ ਹਸਬੈਂਡ ਬਾਹਰ ਬੈਠੇ ਨੇ, ਉਹਨਾਂ ਨੂੰ ਜ਼ਰਾ ਅੰਦਰ ਬੁਲਾ ਦਿਓ ਤਾਂ ਕਿ ਉਹ ਮੈਨੂੰ ਪਾਸਾ ਦਵਾ ਸਕਣ। ਉਹ ਟੈਕਨੀਸ਼ੀਅਨ ਨੇ ਅੰਦਰ ਉਸ ਦੇ ਹਸਬੈਂਡ ਨੂੰ ਬੁਲਾਇਆ, ਕੀਥ ਮੈਕਲਿਸਟਰ। ਕੀਥ ਹਸਬੈਂਡ ਦਾ ਨਾਮ ਹੈ ਤੇ ਅ, ਜਿਸ ਔਰਤ ਦੀ ਐਮਆਰਆਈ ਹੋ ਰਹੀ ਸੀ, ਉਹਦਾ ਨਾਮ ਹੈ ਜੀ ਐਡਰੀਅਨ ਜੌਨ ਮੈਕਲਿਸਟਰ। ਜਦੋਂ ਉਸ ਦਾ ਹਸਬੈਂਡ ਅੰਦਰ ਆਇਆ ਤਾਂ ਉਸ ਵਕਤ ਉਹਦੇ ਜਿਹੜੀ ਵੇਟ ਟ੍ਰੇਨਿੰਗ ਵਾਲੀ ਬੈਲਟ ਪਾਈ ਹੋਈ ਸੀ, ਵੇਟ ਟ੍ਰੇਨਿੰਗ ਵਾਲੀ ਮੋਟੀ ਚੇਨ ਪਾਈ ਹੋਈ ਸੀ, ਜਿਹੜੀ ਕਿ ਵੀਹ ਪਾਉਂਡ ਦੀ ਸੀ। ਉਹਨੇ ਆਪਣੇ ਗਲੇ ਦੇ ਵਿੱਚ ਜਿਹੜੀ ਹੈ ਉਹ ਚੇਨ ਰੱਖੀ ਹੋਈ ਸੀਗੀ। ਜਦੋਂ ਉਹ ਅੰਦਰ ਆਇਆ ਤੇ ਐਮ ਆਰ ਆਈ ਦੀ ਜਿਹੜੀ ਮਸ਼ੀਨ ਸੀ, ਉਹਦੇ ਵਿੱਚ ਜਿਹੜੀ ਇਲੈਕਟ੍ਰੋਮੈਗਨੈਟਿਕ ਰੇਜ਼ ਹੁੰਦੀਆਂ ਨੇ, ਜਿਹੜੀ ਚੁੰਬਕ ਹੁੰਦੀ ਹੈ ਉਹਦੇ ਵਿੱਚ, ਉਹਨੇ ਉਸ ਵਿਅਕਤੀ ਦੀ ਜਿਹੜੀ ਉਹ ਗਲੇ ਦੇ ਵਿੱਚ ਪਾਈ ਚੇਨ ਸੀ, ਉਹਨੂੰ ਐਮ ਆਰ ਆਈ ਮਸ਼ੀਨ ਨੇ ਇੰਨੀ ਜ਼ੋਰ ਦੇ ਨਾਲ ਆਪਣੇ ਵੱਲ ਖਿੱਚਿਆ ਕਿ ਉਹ ਵਿਅਕਤੀ ਦਾ ਜਿਹੜਾ ਗਲਾ ਹੈ ਉਹ ਬਿਲਕੁਲ ਦਬ ਗਿਆ। ਔਰ ਉਸ ਤੋਂ ਬਾਅਦ ਔਰਤ ਨੇ, ਐਡਰੀਅਨ ਨੇ ਅ, ਚੀਕਾਂ ਮਾਰਨੀਆਂ ਸ਼ੁਰੂ ਕੀਤੀਆਂ। ਉਸਨੇ ਉਸ ਟੈਕਨੀਸ਼ੀਅਨ ਨੂੰ ਕਿਹਾ ਕਿ ਐਮਆਰਆਈ ਮਸ਼ੀਨ ਨੂੰ ਆਫ ਕਰ, ਪੁਲਿਸ ਡਿਪਾਰਟਮੈਂਟ ਨੂੰ ਕਾਲ ਕਰ। ਟੈਕਨੀਸ਼ੀਅਨ ਬਾਹਰ ਆਈ, ਉਹਨੇ ਵੀ ਉਸ ਵਿਅਕਤੀ ਨੂੰ ਮਸ਼ੀਨ ਤੋਂ ਪਰਾਂ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇੰਨੀ ਜ਼ਿਆਦਾ ਵੱਡੀ ਚੇਨ ਦੇ ਕਰਕੇ ਉਹ ਅਸਫਲ ਰਹੇ। ਜਦੋਂ ਮਸ਼ੀਨ ਨੂੰ ਆਫ ਕੀਤਾ ਗਿਆ ਤੇ ਉਸ ਵਿਅਕਤੀ ਕੀਥ ਨੂੰ ਐਮਆਰਆਈ ਮਸ਼ੀਨ ਤੋਂ ਪਰਾਂ ਕੀਤਾ ਗਿਆ, ਉਸ ਵਕਤ ਉਹਨੂੰ ਹਾਰਟ ਅਟੈਕ ਹੋਇਆ ਤੇ ਫਿਰ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਇਹ ਸਾਰੀ ਗਾਥਾ ਜਿਹੜੀ ਹੈ, ਇਹ ਸਾਰੀ ਕਹਾਣੀ ਐਡਰੀਅਨ ਜੌਨਸ ਨੇ ਟੀਵੀ ਦੇ ਉੱਪਰ ਆ ਕੇ ਦੱਸੀ। ਉਹ ਕਹਿੰਦੀ ਕਿ ਮੇਰੇ ਹਸਬੈਂਡ ਨੇ ਮੇਰੀਆਂ ਬਾਹਾਂ ਦੇ ਵਿੱਚ ਜਾਨ ਦੇਤੀ, ਉਹਦੇ ਉਹਦੀ ਜਾਨ ਉੱਥੇ ਨਿਕਲ ਗਈ ਤੇ ਉਹ ਜਾਣ ਲੱਗੇ ਉਹਨੇ ਉੱਥੇ ਮੈਨੂੰ ਗੁੱਡ ਬਾਏ ਕੀਤੀ, ਔਰ ਜਦ ਕਿ ਮੈਂ ਉਹਨੂੰ ਸਿਰਫ ਔਰ ਸਿਰਫ ਇੱਕ ਪਾਸਾ ਦਿਵਾਉਣ ਦੇ ਲਈ ਬੁਲਾਇਆ ਸੀ। ਤੇ ਕਹਿੰਦੀ ਉਸ ਵਕਤ ਮੈਨੂੰ ਇਹ ਆਈਡੀਆ ਨਹੀਂ ਸੀ ਕਿ ਇਸ ਤਰੀਕੇ ਵੀ ਕਿਸੇ ਦੀ ਮੌਤ ਹੋ ਸਕਦੀ ਹੈ। ਜਦੋਂ National Institute of Biomedical Imaging ਨੇ ਤੇ ਬਾਇਓ ਇੰਜੀਨੀਅਰਿੰਗ ਨੇ, ਉਹਨਾਂ ਨੇ ਦੱਸਿਆ, ਕਹਿੰਦੇ ਇਹ ਕੋਈ ਪਹਿਲੀ ਮੌਤ ਨਹੀਂ ਹੈ ਇਸ ਤਰੀਕੇ।
ਇੰਨੀ ਜ਼ਿਆਦਾ ਇਲੈਕਟ੍ਰੋਮੈਗਨੈਟਿਕ ਰੇਜ਼ ਉਹ ਸਟਰੋਂਗ ਹੁੰਦੀਆਂ ਨੇ, ਜੇ ਕੋਈ ਕਹਿੰਦੇ ਵੀਲ ਚੇਅਰ ਵੀ ਐਮ ਆਰ I room ਦੇ ਵਿੱਚ ਚਲੇ ਜਾਵੇ, ਜਦੋਂ ਉਹ ਔਨ ਹੈ ਮਸ਼ੀਨ, ਤਾਂ ਉਸ ਵਕਤ ਉਹਦੇ 'ਚ ਇੰਨੀ ਪਾਵਰ ਹੁੰਦੀ ਹੈ ਵੀ ਉਹ ਸਾਰੀ ਵੀਲ ਚੇਅਰ ਨੂੰ ਸਾਰੇ ਦੇ ਸਾਰੇ ਕਮਰੇ ਦੇ ਵਿੱਚ ਘੁਮਾ ਕੇ ਪਰਾਂ ਸੁੱਟ ਸਕਦੀ ਹੈ ਜਾਂ ਉਹਨੂੰ ਆਪਣੇ ਵੱਲ ਖਿੱਚ ਸਕਦੀ ਹੈ। ਐਸੇ ਤਰੀਕੇ ਇੱਕ ਛੇ ਸਾਲ ਦੇ ਬੱਚੇ ਦੀ ਪਹਿਲਾਂ ਮੌਤ ਹੋਈ ਸੀ ਜੀ ਉਹਦੇ, ਕਿਉਂਕਿ ਆਕਸੀਜਨ ਦਾ ਟੈਂਕ ਲੱਗਿਆ ਹੋਇਆ ਸੀ ਔਰ ਉਸ ਆਕਸੀਜਨ ਦੇ ਟੈਂਕ ਨੂੰ ਐਮ ਆਰ I machine ਨੇ ਇਸ ਕਦਰ ਖਿੱਚਿਆ ਕਿ ਉਸ ਬੱਚੇ ਦੀ ਮੌਤ ਹੋ ਗਈ ਸੀ। ਹੋ ਸਕਦਾ ਹੈ ਕਿ ਇਹਨਾਂ ਨੂੰ ਇਹ ਸਾਰੀ ਗੱਲ ਦਾ ਪਤਾ ਨਾ ਹੋਵੇ, ਲੇਕਿਨ ਇਹ ਵੀ ਜ਼ਰੂਰੀ ਹੈ ਕਿ ਅਜਿਹੀਆਂ ਖਬਰਾਂ ਵੀ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਦੇ ਉੱਪਰ, ਮੀਡੀਆ ਦੇ ਉੱਪਰ ਹੋਣੀਆਂ ਚਾਹੀਦੀਆਂ ਨੇ, ਜਿਸ ਨਾਲ ਕਿ ਹੋਰ ਬਹੁਤ ਸਾਰੇ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਜੇ ਐਮ ਆਰ I the machine ਦੇ ਕਮਰੇ ਦੇ ਵਿੱਚ ਜਾਣਾ ਹੈ ਤਾਂ ਉਸ ਵਕਤ ਕੋਈ ਵੀ ਅਜਿਹੀ ਧਾਤ ਦੀ ਚੀਜ਼ ਜਿਹੜੀ ਹੈ, ਉਹ ਕਹਿੰਦੇ ਆਇਰਨ ਦੀ ਹੋਵੇ ਜਾਂ ਕੁਝ ਤਰ੍ਹਾਂ ਦਾ ਸਟੀਲ ਹੈ ਜਿਹੜਾ, ਉਹ ਨਹੀਂ ਪਾਇਆ ਹੋਣਾ ਚਾਹੀਦਾ, ਕਿਉਂਕਿ ਮੈਗਨੈਟਿਕ ਉਹਦੇ ਵਿੱਚ ਉਹ ਖਿੱਚਣ ਦੀ ਪਾਵਰ ਇੰਨੀ ਹੁੰਦੀ ਹੈਗੀ ਕਿ ਕਿਸੇ ਵੀ ਵਿਅਕਤੀ ਦੀ ਇਸ ਤਰੀਕੇ ਜਾਨ ਜਾ ਵੀ ਸਕਦੀ ਹੈ।